ਹਜੇ 20 ਦਿਨਾਂ ਦੀ ਕੱਚੀ ਆ ਤੇ ਤੁਸੀਂ ਦੇਖ ਲਓ ਲੋਹੜੀ ਤੇ ਸੂਗੀ। ਬਲ ਢਿੱਲਾਂ ਦੇਖ ਲਓ ਤੁਸੀਂ, ਅੱਡਰ ਉੱਡਰ ਬਾਈ ਬਹੁਤ ਸੋਹਣਾ ਤਿਆਰ ਕਰਨਾ ਤੁਸੀਂ। ਬੋਦੀ ਵਾਲੀ ਆ ਬਈ, ਆ ਦੇਖੋ ਅੱਖਾਂ ਦੇ ਵਿਚਾਲੇ ਇਹਦੇ ਟੋਆ ਵੀ ਪੈਂਦਾ ਹੈਗਾ। ਆ ਦੇਖੋ ਦੋਨੇ ਅੱਖਾਂ ਦੇ ਵਿਚਾਲੇ, ਕੰਨ ਜਮਾ ਛੋਟਾ ਹੈਗਾ ਹਨਾ। ਫੇਸ ਦੀ ਕੁਆਲਿਟੀ ਚੈੱਕ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਬਹੁਤ ਸਾਰੇ ਮਿੱਤਰ ਆਪਾਂ ਨੂੰ ਫੋਨ ਕਰਦੇ ਆ ਵੀ ਬਾਈ ਸਾਨੂੰ ਨਾ ਜਰਸੀ ਗਾਂ ਚਾਹੀਦੀ ਹੈ ਹਨਾ। ਲੈ ਦੋਸਤੋ, ਅੱਜ ਆਪਾਂ ਤੁਹਾਡੇ ਸਾਹਮਣੇ ਨਾ ਜਰਸੀ ਗਾਂ ਲੈ ਕੇ ਆਏ ਆ ਬਾਈ। ਜਿਹੜੇ ਵੀ ਵੀਰ ਮਿੱਤਰ ਡਿਮਾਂਡ ਕਰਦੇ ਆ ਕਿ ਜਰਸੀ ਚਾਹੀਦੀ ਹੈ, ਜਰਸੀ ਤੇ ਆਹ ਦੇਖ ਲਓ ਬਾਈ, ਅੱਜ ਨਗੀਨਾ ਨਾ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਏ ਆ। ਸਾਰੀ ਡਿਟੇਲ ਲੈਣੇ ਆ ਬਾਈ, ਸਾਰੀ ਜਾਣਕਾਰੀ ਲੈ ਕੇ ਦੱਸਦੇ ਆ। ਬਾਈ ਹਰਜਿੰਦਰ ਆਪਣੇ ਨਾਲ ਆ। ਬਾਈ ਕੀ ਹਾਲ ਆ?
ਠੀਕ ਹੈ ਬਾਈ, ਵਧੀਆ। ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਆਪਾਂ ਇਹ ਦੱਸ ਦਈਏ ਵੀ ਆਪਣਾ ਪਿੰਡ, ਲੋਕੇਸ਼ਨ ਕਿਹੜੀ ਹੈ ਹਨਾ?
ਪਿੰਡ ਸੰਦੋਹਾ ਜੀ ਆਪਣਾ, ਤਹਿਸੀਲ ਮੌੜ ਹੈ, ਜ਼ਿਲ੍ਹਾ ਬਠਿੰਡਾ।
ਤੇ ਜੇ ਆਪਾਂ ਸੰਦੋਹੇ ਪਿੰਡ ਦੀ ਗੱਲ ਕਰੀਏ ਤਾਂ ਤਲਵੰਡੀ ਤੋਂ ਆਪਣਾ ਕਿੰਨੇ ਕੁ ਕਿਲੋਮੀਟਰ ਰਹਿ ਜਾਂਦਾ ਵੀ ਤਲਵੰਡੀ ਸਾਹਿਬ ਤੋਂ?
12 ਤੋਂ 13 ਕਿਲੋਮੀਟਰ ਹੈ।
12 ਤੋਂ 13 ਕਿਲੋਮੀਟਰ ਹਨਾ।
ਹਾਂਜੀ
ਤੇ ਜੇ ਆਪਾਂ ਇਧਰੋਂ ਮੌੜ ਤੋਂ ਆਉਣੇ ਆ ਤਾਂ 8 ਕੁ ਕਿਲੋਮੀਟਰ ਹਨਾ।
ਹਾਂਜੀ
ਲੈ ਵੀ ਦੋਸਤੋ, ਤਲਵੰਡੀ ਤੋਂ 12-13 ਕਿਲੋਮੀਟਰ ਆ ਤੇ ਮੌੜ ਮੰਡੀ ਤੋਂ ਰਹਿ ਜਾਂਦਾ ਹੈਗਾ ਤੇ 7-8 ਕਿਲੋਮੀਟਰ। ਪਹਿਲਾ ਪਿੰਡ ਹੀ ਆਉਂਦਾ ਹੈਗਾ ਸੰਦੋਹਾ ਪਿੰਡ ਹਨਾ। ਤੇ ਇੱਥੇ ਬਾਈ ਗਾਂ ਖੜੀ ਆ, ਘਰੇ ਆ। ਤੇ ਬਾਈ ਕਿੰਨੇ ਸੂਏ ਆ ਹੁਣ ਇਹ?
ਬਾਈ, ਇਹ ਗਾਂ ਆਪਣੇ ਕੋਲੇ ਤਾਂ ਸੂਗੀ ਦੂਜੇ ਸੂਈ ਹੁਣ, ਤੇ ਉਹ ਆਪਾਂ ਲਗਭਗ ਕਹਿ ਕੇ ਦਿੰਨੇ ਆ ਵੀ ਚੌਥੇ ਸੂਏ ਸੂ।
ਠੀਕ ਆ, ਆਪਣੇ ਕੋਲੇ ਤਾਂ ਵੀ ਚੌਥੇ ਸੂਏ ਸੂਗੀ।
ਹਾਂ,
ਠੀਕ ਹੈ। ਅੱਛਾ ਬਾਈ, ਹੁਣ ਆਪਾਂ ਇਹਦੀ ਗੱਲ ਕਰ ਲਈਏ ਸੀਮਨ ਦੀ ਹਨਾ। ਇਹ ਕਿਹੜਾ ਸੀਮਨ ਲੱਗਿਆ ਬਾਈ ਹੁਣ ਇਹਦੇ?
ਹੁਣ ਇਹਦੇ ਬਾਈ ABC ਦਾ ਰੌਕੀ ਸੀ, ਰੌਕੀ ਬੁੱਲ ਦਾ ਸੀਮਨ ਲੱਗਿਆ ਹੋਇਆ।
ਰੌਕੀ ਬੁੱਲ ਦਾ ਲੱਗਿਆ ਹਨਾ।
ਹਾਂਜੀ
ਠੀਕ ਹੈ। ਤੇ ਆਹ ਦੇਖ ਲਓ ਦੋਸਤੋ, ਤੁਹਾਨੂੰ ਮੈਂ ਗਾਂ ਦਿਖਾਉਣਾ ਹੈਗਾ। ਕਿੰਨੇ ਕੁ ਦਿਨ ਰਹਿੰਦੇ ਆ ਬਾਈ ਹੁਣ ਇਹਦੇ ਸੂਣ ਦੇ ਵਿੱਚ?
ਬਾਈ, ਇਹਦੇ ਦਿਨ ਮੰਨ ਕੇ ਚਲੋ 20 ਦਿਨ ਲਾ ਲਓ।
20 ਕੁ ਦਿਨ ਲਾ ਲਓ ਹਨਾ।
ਹਾਂ,
ਲੈ ਵੀ ਤੁਹਾਨੂੰ ਤੋੜ ਕੇ ਦਿਖਾ ਦਈਏ ਹਨਾ। 20 ਦਿਨ ਬਾਈ, ਹਜੇ 20 ਦਿਨਾਂ ਦੀ ਕੱਚੀ ਆ ਤੇ ਤੁਸੀਂ ਦੇਖ ਲਓ ਲੋਹੜੀ ਤੇ ਸੂਗੀ। ਬਲ ਢਿੱਲਾਂ ਦੇਖ ਲਓ ਤੁਸੀਂ, ਅੱਡਰ ਉੱਡਰ ਬਾਈ ਬਹੁਤ ਸੋਹਣਾ ਤਿਆਰ ਕਰਨਾ ਤੁਸੀਂ। ਢਿੱਲਾਂ ਦੇਖੋ ਇਹਦੇ ਵਿੱਚ ਕਿੰਨੀਆਂ ਪਈਆਂ ਹਨਾ ਅੱਡਰ ਦੇ ਵਿੱਚ। ਆਹ ਤੁਹਾਨੂੰ ਸਾਈਡ ਤੋਂ ਦਿਖਾਉਣਾ ਮੈਂ ਅੱਡਰ, ਆਹ ਦੇਖੋ ਨਾੜਾਂ ਨੂੜਾਂ ਬਈਆਂ ਪੂਰੀਆਂ ਖੜੀਆਂ ਹੋਈਆਂ ਹੋਈਆਂ ਨੇ ਅੱਡਰ ਦੇ ਵਿੱਚ, ਆਹ ਦੇਖੋ। ਤੇ ਇਹਨੇ ਹਜੇ 20 ਦਿਨ ਪਏ ਆ ਤੇ 20 ਦਿਨਾਂ ਦੀ ਕੱਚੇ ਤੇ 20 ਦਿਨਾਂ ਦੇ ਵਿੱਚ ਇਹਨੇ ਕਿੱਥੇ ਕਰ ਲੈਣਾ ਲੇਵਾ ਬਾਈ, ਤੁਸੀਂ ਆਪ ਹੀ ਹਿਸਾਬ ਲਾ ਲਓ। ਤੇ ਲੋਹੜੀ ਤੇ ਜਾ ਕੇ ਹਜੇ ਇਹਨੇ ਸੂਣਾਗਾ। ਠੀਕ ਹੈ, ਕੱਦ ਕਾਠ ਠੀਕ ਹੈ। ਇਹ ਬਾਈ ਇਹਨੂੰ ਆਪਾਂ ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ ਕਿ ਹਿਮਾਚਲ ਵਾਲੀ ਕਹਿੰਦੇ ਆਪਾਂ? ਇਹ ਪੰਜਾਬ ਵਾਲੀ ਹੈ ਹਨਾ, ਪੰਜਾਬ ਵਾਲੀ ਜਰਸੀ ਆ।
ਪੰਜਾਬ ਵਾਲੀ ਹੈ ਜੀ।
ਦੇਖ ਲਓ ਦੋਸਤੋ, ਤੁਹਾਨੂੰ ਮੈਂ ਅੱਡਰ ਦਿਖਾ ਦਿੰਦਾ, ਲੇਵੇ ਦੇ ਵਿੱਚ ਨਾੜਾਂ ਦੇਖੋ। ਤੇ ਜਦੋਂ ਇਹਨੇ ਲੇਵਾ ਪ੍ਰੋਪਰ ਤਿਆਰ ਕੀਤਾ ਨਾ ਤੇ ਫੇਰ ਦੇਖੋ ਇਹ ਕਿੱਥੇ ਜਾਊਗਾ ਹਨਾ। ਮੂੰਹ ਮੱਥਾ ਚੈੱਕ ਕਰਵਾਉਣਾ ਤੁਹਾਨੂੰ ਮੈਂ ਇੱਕ ਵਾਰੀ। ਮੂੰਹ ਮੱਥਾ ਦੇਖੋ ਤੁਸੀਂ, ਪੂਰੀ ਬੋਦੀ ਵਾਲੀ ਆ ਬਈ। ਆ ਦੇਖੋ ਅੱਖਾਂ ਦੇ ਵਿਚਾਲੇ ਇਹਦੇ ਟੋਆ ਵੀ ਪੈਂਦਾ ਹੈਗਾ। ਆ ਦੇਖੋ ਦੋਨੇ ਅੱਖਾਂ ਦੇ ਵਿਚਾਲੇ, ਕੰਨ ਜਮਾ ਛੋਟਾ ਹੈਗਾ ਹਨਾ। ਫੇਸ ਦੀ ਕੁਆਲਿਟੀ ਚੈੱਕ ਕਰ ਲਓ ਇੱਥੋਂ ਤਾਂ ਤੁਸੀਂ। ਤੇ ਆਹ ਤੁਹਾਨੂੰ ਮੈਂ ਲੇਵਾ ਦਿਖਾਤਾ। ਤੇ ਦੁੱਧ ਦੀ ਕਪੈਸਿਟੀ ਬਾਈ ਕਿੰਨੀ ਕੁ ਰਹੀ ਹੈ ਇਹਦੀ ਆਪਣੇ ਕੋਲੇ ਸੂਏ ਦੇ ਵਿੱਚ?
ਆਪਣੇ ਕੋਲੇ ਤਾਂ ਜੀ 15 ਕਿਲੋ ਦੁੱਧ ਦਿੱਤਾ ਇਹਨੇ।
15 ਕਿਲੋ।
ਹਾਂਜੀ।
ਜੇ ਕੋਈ ਬੰਦਾ ਵੀ ਸਾਂਭ ਸੰਭਾਈ ਵਾਲਾ ਹੋਰ ਚੰਗੀ ਸੇਵਾ ਸੁਵਾ ਕਰਦੇ, ਮੈਂ ਕਹਿੰਦਾ ਦੁੱਧ ਵਧੀਆ ਵੱਧ ਵੀ ਦੇ ਸਕਦੀ ਹੈ ਹਨਾ।
ਹਾਂ, ਫਿਰ ਵੱਧ ਵੀ ਦੇ ਸਕਦੀ ਜੀ। ਹਾਂਜੀ।
ਠੀਕ ਹੈ। ਤੇ ਹੁਣ 20 ਦਿਨ ਰਹਿ ਗਏ ਸੂਣ ਦੇ ਵਿੱਚ, ਤੇ ਰੌਕੀ ਦਾ ਲੱਗਿਆ ਹੋਇਆ ਸੀਮਨ ਬਾਈ ਹਨਾ?
ਹਾਂਜੀ ਹਾਂ, ਰੌਕੀ ਦਾ ABC ਦਾ ਜੀ।
ਠੀਕ, ABC ਦਾ ਹਨਾ। ਤੇ ਜੇ ਵੀ ਮਿੱਤਰੋ ਕਿਸੇ ਨੇ ਚੰਗੀ ਸਮਾਈ ਕਰ ਲਈ ਹਨਾ ਇਸ ਗਾਂ ਦੀ, ਤਾਂ ਤੁਸੀਂ ਦੁੱਧ ਹੋਰ ਵੀ ਵੱਧ ਕਢਵਾ ਸਕਦੇ ਹੋ। ਤੇ ਬਾਈ ਇਸ ਅੱਗੇ ਇਹਦੇ ਮਤਲਬ ਸੀਲ ਸੂਲ ਵਧੀਆ ਗੀ, ਚੋਣ ਚੂਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਗੀ?
ਬਾਈ ਬਹੁਤ ਸੀਲ ਆ ਜ਼ਿਆਦੇ।
ਠੀਕ ਹੈ। ਲੈ ਤੁਹਾਨੂੰ ਆ ਦੇ, ਹਾਂ ਆ ਦੇਖੋ, ਆ ਹੁਣ ਚਲੋ ਹਨਾ ਭਾਵੇਂ, ਸਹੀ ਗੱਲ ਆ, ਬਹੁਤ ਸੀਲ ਹਨਾ ਬਾਈ।
ਆਹ ਦੇਖੋ, ਕੋਈ ਗੱਲ ਹੀ ਨਹੀਂ ਇਹ ਜੀ ਤਾਂ ਜੀ। ਜਦੋਂ ਮਰਜੀ ਕੋਈ ਚੋਲੇ, ਕਿੰਨੇ ਵਾਰੀ ਮਰਜੀ ਚੋਲੇ ਬਾਈ।
ਅੱਛਾ ਜੀ, ਦੇਖੋ ਥਣਾ ਥੁਣਾ ਦੀ ਪੂਰੀ ਸਾਫ ਆ ਬਾਈ।
ਬਾਈ ਇੱਕ ਨੰਬਰ ਆ ਬਾਈ।
ਠੀਕ ਹੈ। ਲੈ ਵੀ ਦੋਸਤੋ, ਬਾਕੀ ਤੁਸੀਂ ਪੂਰੀ ਤਸੱਲੀ ਕਰਕੇ ਬਈ ਆਪਦੀਆਂ ਧਾਰਾਂ ਮਾਰ ਕੇ ਲੈ ਕੇ ਜਾਇਓ, ਠੀਕ ਆ। ਤੇ ਅੱਛਾ ਬਈ ਆਪਾਂ ਗੱਲ ਕਰ ਲਈਏ ਡਿਮਾਂਡ ਦੀ, ਕੀ ਡਿਮਾਂਡ ਕਰਦੇ ਆ ਫਿਰ ਆਪਾਂ ਇਹਦੀ ਇੱਕ ਤੱਕ?
ਇੱਕ ਤਾਂ ਦੱਸ ਦਿੰਦੇ ਬਈ ਆਪਾਂ ਗੱਲ ਹੀ ਉਹੋ ਜਿਹੀ ਕਰਾਂਗੇ ਰੇਟ ਦੀ ਬਈ, ਬਾਅਦ ਚ ਵਧਾਉਣ ਘਟਾਉਣ ਵਾਲੀ ਗੱਲ ਨਹੀਂ ਕਰਦੇ ਆਪਾਂ।
ਠੀਕ ਆ, ਠੀਕ ਆ।
65,000 ਦੀ ਗਾਂ ਦੇਵਾਂਗੇ ਬਈ।
65,000 ਦੀ।
ਹਾਂ ਬਈ, ਕੋਈ ਨਾ, ਉਹ ਤਾਂ ਮੌਕੇ ਤੇ ਕਰ ਲਾਂਗੇ ਬਈ।
ਮਾੜਾ ਮੋਟਾ ਮਾਣ ਤਾਣ ਤਾਂ ਕਰ ਦਿਓਗੇ, ਮੌਕੇ ਤੇ ਕਰ ਦੋਗੇ ਹਨਾ।
ਹਾਂ
ਲੈ ਵੀ ਦੋਸਤੋ, ਬਾਈ ਕਹਿੰਦਾ ਡਿਮਾਂਡ ਬਾਈ 65,000 ਰੁਪਈਆ, ਠੀਕ ਹੈ। ਤੇ ਮਿੱਤਰੋ ਫੋਨ ਉਹੀ ਲਾਇਓ ਜਿਹੜੇ ਕਿ ਮੰਨ ਕੇ ਚੱਲੋ ਜਿਹੜੇ ਇੰਟਰਸਟਡ ਹੋਏ ਹਨਾ ਵੀ ਲੈਣ ਦੇ ਵਿੱਚ। ਬਾਕੀ ਬਾਈ ਮਾਣ ਤਾਣ ਤੁਹਾਡਾ ਥੋੜਾ ਬਹੁਤਾ ਕਰ ਦੂਗਾ, ਕਿਉਂਕਿ ਬਾਈ ਜਿਹੜੀ ਇਹਦੀ ਫੈਟ SNF ਆਉਂਦੀ ਆ ਉਹ ਬਹੁਤ ਜ਼ਿਆਦਾ ਵਧੀਆ ਆਉਂਦੀ ਹੁੰਦੀ ਆ, ਮੱਝਾਂ ਵਰਗਾ ਇਹਦਾ ਦੁੱਧ ਹੁੰਦਾ ਗਾ। ਹਾਂ, ਪਿਓਰਿਟੀ ਇਹਦੇ ਵਿੱਚ ਬਹੁਤ ਜ਼ਿਆਦਾ ਗੀ, ਕੁਆਲਿਟੀ ਬਹੁਤ ਅੱਛੀ ਆ ਬਾਈ। ਲੈ ਵੀ ਮਿੱਤਰੋ, ਜੇ ਕਿਸੇ ਨੂੰ ਵੀ ਚਾਹੀਦੀ ਹੋਈ ਨਾ ਜਰਸੀ, ਤਾਂ ਤੁਸੀਂ ਬਾਈ ਨੂੰ ਕਾਲ ਕਰ ਲਿਓ, ਨੰਬਰ ਦੇ ਰਿਹਾ ਮੈਂ ਸਕਰੀਨ ਦੇ ਉੱਪਰ, ਠੀਕ ਹੈ। ਤੇ ਆਪਦਾ ਬਾਈ ਰੇਟ ਆ ਜਿਹੜਾ ਉਹ ਬਣਾ ਲਿਓ, ਠੀਕ ਆ ਬਾਈ। ਬਾਈ thank you, ਸ਼ੁਕਰੀਆ ਬਾਈ।
ਠੀਕ ਹੈ ਜੀ।